ਅੰਮ੍ਰਿਤਸਰ ਤੋਂ ਇੱਕ ਯੁਵਕ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹ ਵੀਡੀਓ ਲਾਰੈਂਸ ਰੋਡ ਤੇ ਨਹਿਰੂ ਸ਼ਾਪਿੰਗ ਕੰਪਲੈਕਸ ਦੇ ਬਾਹਰ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਇੱਕ ਯੁਵਕ ਜੋ ਕਿ ਨਸ਼ੇ ਦੇ ਵਿੱਚ ਝੂਮਦਾ ਹੋਇਆ ਨਜ਼ਰ ਆ ਰਿਹਾ ਹੈ। ਹੋ ਸਕਦਾ ਹੈ ਕਿ ਇਸ ਯੁਵਕ ਨੂੰ ਕੋਈ ਬਿਮਾਰੀ ਹੋਵੇ, ਲੇਕਿਨ ਸੋਸ਼ਲ ਮੀਡੀਆ ਤੇ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਦੀ ਕਹਾਣੀ ਬਸ ਇੰਨੀ ਕੁ ਦੱਸੀ ਜਾ ਰਹੀ ਹੈ ਕਿ ਨਸ਼ੇ ਦੀ ਓਵਰਡੋਜ਼ ਦੇ ਕਾਰਨ ਯੁਵਕ ਦੀ ਇਹ ਹਾਲਤ ਹੈ। ਉੱਥੇ ਹੀ ਦੂਜੇ ਪਾਸੇ ਜਾਣਕਾਰੀ ਦਿੰਦੇ ਹੋਇਆ ਸਿਵਲ ਲਾਈਨਜ਼ ਥਾਣੇ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਯੁਵਕ ਬਿਮਾਰ ਲੱਗ ਰਿਹਾ ਹੈ ਤੇ ਮੌਕੇ ਤੇ ਉਹਨਾਂ ਨੇ ਜਾ ਕੇ ਜਾਂਚ ਕਰਨ ਦੀ ਗੱਲ ਆਖੀ ਹੈ। ਉਹਨਾਂ ਨੇ ਕਿਹਾ ਕਿ ਯੁਵਕ ਨਸ਼ੇ 'ਚ ਨਹੀਂ, ਉਹ ਸਿਰਫ ਬਿਮਾਰ ਲੱਗ ਰਿਹਾ ਹੈ। ਉੱਥੇ ਹੀ ਉਹਨਾਂ ਦਾ ਕਹਿਣਾ ਰਿਹਾ ਕਿ ਹਰ ਵੀਡੀਓ ਨੂੰ ਇਸ ਤਰ੍ਹਾਂ ਸੋਸ਼ਲ ਮੀਡੀਆ ਤੇ ਪਾਣਾ ਗਲਤ ਹੈ ਤੇ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕਰਨ ਤੋਂ ਪਹਿਲਾਂ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਇਸ ਦੀ ਪੁਸ਼ਟੀ ਕਰਾਣੀ ਵੀ ਜ਼ਰੂਰੀ ਹੁੰਦੀ ਹੈ।
ਇਹ ਜੀ ਮੇਰੇ ਗੱਲ ਧਿਆਨ ਚ ਆਈ ਆ, ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ 'ਚ ਵਿਅਕਤੀ ਆ ਜਿਹੜਾ ਉਹ ਕੋਈ ਬਿਮਾਰ ਹਾਲਤ 'ਚ ਲੱਗ ਰਿਹਾ ਹੈ ਜੀ। ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਤੇ ਵੈਰੀਫਾਈ ਕਰਕੇ ਤੁਹਾਨੂੰ ਉਹਦਾ ਜੋ ਵੀ ਆ ਉਹਦਾ ਸਪਸ਼ਟੀਕਰਨ ਕਰਕੇ ਤੁਹਾਨੂੰ ਉਹਦੀ ਬਾਈਟ ਦੇ ਦਾਂਗੇ ਜੀ।
ਕੀ ਦੇਖਿਆ ਜਾ ਰਿਹਾ ਕਿ ਉਹ ਨਸ਼ੇ ਦੀ ਹਾਲਾਤ ਦੇ ਵਿੱਚ ਨਜ਼ਰ ਆ ਰਿਹਾ ਜੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਅਸੀਂ ਉਹ 'ਚ ਉਹਨਾਂ ਨਾਲ ਸੰਪਰਕ ਕਰ ਰਹੇ ਹਾਂ ਜੀ। ਉਹ ਕੋਈ ਬਿਮਾਰ ਹਾਲਤ 'ਚ ਲੱਗ ਰਿਹਾ ਜੀ ਤੇ ਉਦੋਂ ਅਸੀਂ ਕਰਕੇ ਤੁਹਾਨੂੰ ਦੱਸ ਦਾਂਗੇ ਜੀ। ਮੇਰੀ ਇਹ ਵੀ ਅਪੀਲ ਹੈ ਵੀ ਕੋਈ ਵੀ ਵੀਡੀਓ ਜਿਹੜੀ ਆ ਵਾਇਰਲ ਕਰਨ ਤੋਂ ਪਹਿਲਾਂ ਇੱਕ ਵਾਰੀ ਪੁਲਿਸ ਥਾਣੇ ਸੂਚਨਾ ਦਿਓ ਤੇ ਇਹਦੀ ਵੈਰੀਫਿਕੇਸ਼ਨ ਪ੍ਰੋਪਰ ਕਰਕੇ ਤੇ ਫਿਰ ਹੀ ਅੱਗੇ ਇਹਨੂੰ ਤੁਸੀਂ ਸ਼ੇਅਰ ਕਰੋ ਕਿਸੇ ਨਾਲ, ਤੇ ਇਦਾਂ ਬਿਲਕੁਲ ਬਿਨਾਂ ਵੈਰੀਫਿਕੇਸ਼ਨ ਤੋਂ ਨਾ ਸ਼ੇਅਰ ਕਰੋ ਜੀ।
ਹੁਣ ਪੁਲਿਸ ਵੱਲੋਂ ਟੀਮਾਂ ਵਗੈਰਾ ਭੇਜ ਕੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਵੇ।
ਬਿਲਕੁਲ ਜੀ, ਉਹਦੇ ਤੱਕ ਅਸੀਂ ਪਹੁੰਚ ਗਏ ਹਾਂ, ਬਸ ਜੀ ਉਹ ਤੁਹਾਨੂੰ ਦੱਸ ਦਾਂਗੇ ਜੀ।